Everyone, welcome or welcome back to my channel. So ਅੱਜ ਆਪਾਂ physical education ਦਾ ਮੋਸਟ ਇੰਪੋਰਟੈਂਟ ਟੌਪਿਕ ਕਰਾਂਗੇ, ਡਾਈਜੈਸਟਿਵ ਸਿਸਟਮ, ਜਿਹਨੂੰ ਕਿ ਪਾਚਨ ਪ੍ਰਣਾਲੀ ਕਹਿੰਦੇ ਆ। ਸੋ ਪਿਕਸ ਦੇ ਨਾਲ ਆਪਾਂ ਸਮਝਾਂਗੇ। ਡਾਇਗਰਾਮ ਤੁਸੀਂ ਚਾਹੋ ਤਾਂ ਬਣਾ ਕੇ ਆ ਸਕਦੇ ਹੋ, ਠੀਕ ਹੈ। ਇਹਦੇ ਨਾਲ ਪ੍ਰੈਜ਼ੈਂਟੇਬਲ ਲੱਗਦਾ ਤੇ ਨਾਲ ਹੀ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਮਾਰਕਸ ਵੀ ਤੁਸੀਂ ਗੇਨ ਕਰ ਸਕਦੇ ਹੋ। ਸੋ ਫਟਾਫਟ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ, ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ। ਤੇ ਨਾਲ ਹੀ Meet Study Hub, ਜਿਹੜਾ ਕਿ ਮੇਰਾ ਪੁਰਾਣਾ ਚੈਨਲ ਹੈ, ਉੱਥੇ ਵੀ ਮੈਂ ਕੰਟੈਂਟ ਪੋਸਟ ਕਰਦੀ ਰਹਿੰਦੀ ਹਾਂ ਤੇ ਹੁਣ ਉੱਥੇ ਥੋੜ੍ਹਾ ਜਿਹਾ ਗਲਿਚ ਆ ਰਿਹਾ, ਤਾਂ ਕਰਕੇ ਆਪਾਂ ਨਵਾਂ ਚੈਨਲ ਜਿਹੜਾ ਹੈ ਸਟਾਰਟ ਕੀਤਾ ਹੈ। ਤਾਂ ਦੋਨਾਂ ਹੀ ਚੈਨਲਾਂ, Meet Study Hub, Meet Study Hub 2.0, ਦੋਨਾਂ ਨੂੰ ਹੀ ਫੋਲੋ ਕਰ ਲਿਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਨੋਟੀਫਿਕੇਸ਼ਨਸ ਜਲਦੀ ਤੋਂ ਜਲਦੀ ਮਿਲਦੇ ਰਹਿਣ। ਸੋ ਸਟਾਰਟ ਕਰਦੇ ਹਾਂ ਅੱਜ ਦਾ video. Meaning, importance, organs of digestive system. ਤਾਂ ਆਪਾਂ ਜਾਣਾਂਗੇ ਕਿ ਪਾਚਨ ਪ੍ਰਣਾਲੀ ਦਾ ਅਰਥ ਕੀ ਹੈ, ਮਹੱਤਵ ਕੀ ਹੈ ਤੇ ਜਿਹੜੇ ਜਿਹੜੇ ਆਰਗਨਸ ਇੰਪੋਰਟੈਂਟ ਭੂਮਿਕਾ ਨਿਭਾਉਂਦੇ ਨੇ, ਉਹਨਾਂ ਦੇ ਬਾਰੇ ਗੱਲ ਕਰਾਂਗੇ। ਤਾਂ ਮੀਨਿੰਗ ਅਤੇ ਇੰਪੋਰਟੈਂਸ ਦੀ ਗੱਲ ਕਰੀਏ ਤਾਂ ਦੇਖੋ, ਪਾਚਨ ਪ੍ਰਣਾਲੀ, ਮਨੁੱਖ ਖਾਣ ਪੀਣ ਲਈ ਹੀ ਜਿਹੜਾ ਹੈਗਾ ਜਿਉਂਦਾ ਹੈ ਨਾ। ਜੇ ਆਪਾਂ ਗੱਲ ਕਰੀਏ, ਖਾਏ ਬਿਨਾਂ ਆਪਾਂ ਰਹਿ ਨਹੀਂ ਸਕਦੇ ਹੈਗੇ, ਤਾਂ ਉਹ ਜਿਹੜਾ ਆਪਾਂ ਕੁਝ ਖਾਂਦੇ ਹਾਂ, ਉਹਨੂੰ ਡਾਈਜੈਸਟ ਵੀ ਤਾਂ ਕਰਨਾ ਹੈ ਨਾ। ਤਾਂ ਜਿਹੜੀ ਪਾਚਨ ਪ੍ਰਣਾਲੀ ਹੈ, ਹਨਾ, ਇਹ ਦੋ ਭਾਗਾਂ ਦੇ ਵਿੱਚ ਵੰਡੀ ਹੋਈ ਹੈ। ਇੱਕ ਤਾਂ ਖੁਰਾਕ ਨਾਲੀ, ਐਲੀਮੈਂਟਰੀ ਕੈਨਲ ਦੇ ਨਾਲ, ਜਿਸ ਦੇ ਵਿੱਚ ਮੂੰਹ ਆ ਜਾਂਦਾ ਹੈ, ਗਲਾ ਆ ਜਾਂਦਾ, ਜਿਹਨੂੰ ਆਪਾਂ ਸੰਘ ਵੀ ਕਹਿੰਦੇ ਆ, ਖੁਰਾਕ ਨਾਲੀ ਆ ਜਾਂਦੀ ਹੈ, ਮਿਹਦਾ ਆ ਜਾਂਦਾ, ਛੋਟੀ ਅੰਤੜੀਆਂ, ਵੱਡੀ ਅੰਤੜੀਆਂ ਜਿਹੜੀਆਂ ਹੈ, ਮਲ ਦੁਆਰ ਅਤੇ ਗੁੱਦਾ ਆ ਜਾਂਦਾ। ਦੂਜੇ ਸਹਾਇਕ ਅੰਗ ਕਿਹੜੇ ਕਿਹੜੇ ਨੇ? ਜਿਵੇਂ ਕਿ ਦੰਦ ਹੋ ਗਿਆ, ਜੀਭ ਹੋ ਗਿਆ, ਸਲਾਈਵਰੀ ਗਲੈਂਡਸ ਹੋ ਗਏ, ਜਿਹੜੀ ਥੁੱਕ ਵਾਲੀਆਂ ਗ੍ਰੰਥੀਆਂ ਹੁੰਦੀਆਂ, ਕਲੇਜਾ ਹੋ ਗਿਆ, ਪਿੱਤਾ ਹੋ ਗਿਆ, ਪੈਨਕ੍ਰੀਆਸ ਜਿਹੜੇ ਹੈ ਇਹ ਹੋ ਗਿਆ। ਤਾਂ ਪਾਚਨ ਪ੍ਰਣਾਲੀ ਖੁਰਾਕ ਨੂੰ ਕੀ ਕਰਦੀ ਹੈ? ਤੋੜਨ ਦੇ ਵਿੱਚ, ਸਰੀਰ ਦੇ ਅੰਗਾਂ ਲਈ ਊਰਜਾ ਪ੍ਰਦਾਨ ਕਰਨ ਦੇ ਵਿੱਚ ਬਹੁਤ ਭੂਮਿਕਾ ਨਿਭਾਉਂਦੀ ਹੈ, ਠੀਕ ਹੈ। ਤਾਂ ਪਾਚਨ ਪ੍ਰਣਾਲੀ ਦਾ ਮੇਨ ਮਕਸਦ ਕੀ ਹੁੰਦਾ ਹੈਗਾ, ਕੀ ਅਰਥ ਹੁੰਦਾ ਹੈ ਕਿ ਇਹ ਜਿਹੜੀ ਹੈ ਖੁਰਾਕ ਜੋ ਵੀ ਆਪਾਂ ਖਾਂਦੇ ਹਾਂ, ਉਹਨੂੰ ਤੋੜਦੀ ਹੈ, ਉਹਨੂੰ ਡਾਈਜੈਸਟ ਕਰਨ ਲਈ ਅਤੇ ਸਰੀਰ ਦੇ ਅੰਗਾਂ ਤੱਕ ਪਹੁੰਚਾਉਣ ਲਈ, ਊਰਜਾ ਪ੍ਰਦਾਨ ਕਰਨ ਲਈ ਅਹਿਮ ਭੂਮਿਕਾ ਨਿਭਾਉਂਦੀ ਹੈ। ਸਾਡੀ ਖੁਰਾਕ ਦੇ ਵਿੱਚ ਬਹੁਤ ਤਰ੍ਹਾਂ ਦੇ ਪੌਸ਼ਟਿਕ ਤੱਤ ਹੁੰਦੇ ਨੇ, ਬਹੁਤ ਸਾਰੇ ਨਿਊਟਰੀਐਂਟਸ ਅਤੇ ਮਿਨਰਲਸ ਹੁੰਦੇ ਨੇ, ਜਿਨ੍ਹਾਂ ਨਾਲ ਸਰੀਰ ਸਾਡਾ ਵੱਧਦਾ, ਟਿਸ਼ੂ ਸੈੱਲਾਂ ਦੀ ਮੁਰੰਮਤ ਹੁੰਦੀ ਹੈ। ਜਿਹੜਾ ਅਸੀਂ ਭੋਜਨ ਖਾਂਦੇ ਹਾਂ, ਉਹ ਸਾਨੂੰ ਸਿੱਧੇ ਹੀ ਰੂਪ ਦੇ ਵਿੱਚ ਤਾਕਤ ਨਹੀਂ ਦਿੰਦਾ। ਇਸ ਨੂੰ ਜਿਹੜਾ ਹੈ ਤੋੜ ਕੇ ਇਹਦੇ ਵਿੱਚੋਂ ਜੂਸ ਜਿਹੜੇ ਹੈ ਨਿਕਲਦੇ ਨੇ, ਆਪਣੀ ਬਾਡੀ ਜਿਹੜੀ ਹੈਗੀ ਹੈ ਐਂਜ਼ਾਈਮਸ ਨੂੰ ਚੂਸਦੀ ਹੈ ਅਤੇ ਜਿਹੜਾ ਫੋਕਟ ਪਦਾਰਥ ਹੈ ਉਹ ਸਾਡਾ ਬਾਹਰ ਨਿਕਲ ਜਾਂਦਾ ਹੈ, ਠੀਕ ਹੈ। ਤਾਂ ਭੋਜਨ ਦੇ ਵੱਡੇ ਵੱਡੇ ਅਣੂਆਂ ਨੂੰ ਛੋਟੇ ਛੋਟੇ ਅਣੂਆਂ ਦੇ ਵਿੱਚ, ਠੀਕ ਹੈ, ਵੱਡੇ ਪਾਰਟੀਕਲਸ ਨੂੰ, ਐਡੀ ਵੱਡੀ ਬੁਰਕੀ ਨੂੰ ਸਾਡੀ ਨੂੰ ਛੋਟੇ ਛੋਟੇ ਅਣੂਆਂ ਦੇ ਵਿੱਚ ਵੰਡਿਆ ਜਾਂਦਾ, ਤੋੜਿਆ ਜਾਂਦਾ, ਤਾਂ ਕਿ ਉਹ ਸਰੀਰ ਦੇ ਸੈੱਲਾਂ ਦੇ ਵਿੱਚ ਦਾਖਲ ਹੋ ਜਾਣ, ਠੀਕ ਹੈ। ਇਹ ਪਾਚਨ ਪ੍ਰਣਾਲੀ ਹੀ ਹੈ ਜਿੱਥੇ ਖੁਰਾਕ, ਜਿਹੜਾ ਆਪਣਾ ਭੋਜਨ ਆ, ਉਹ ਉਹਦੇ ਵਿੱਚ ਮੌਜੂਦ ਜਿੰਨੇ ਵੀ ਵਿਟਾਮਿਨ ਹੈ, ਜਿੰਨੇ ਵੀ ਪੋਸ਼ਕ ਤੱਤ ਹੈ, ਜਿੰਨੇ ਵੀ ਖਣਿਜ ਹੈ, ਠੀਕ ਹੈ, ਜਿੰਨੇ ਵੀ ਵਿਟਾਮਿਨ ਆ, ਜਿੰਨੇ ਵੀ ਨਿਊਟਰੀਐਂਟਸ ਆ, ਜਿੰਨੇ ਵੀ ਮਿਨਰਲਸ ਆ, ਉਹ ਐਬਜ਼ੋਰਬ ਹੁੰਦੇ ਨੇ। ਪਾਚਨ ਪ੍ਰਣਾਲੀ ਇੱਕ ਐਸਾ ਜਿਹੜੀ ਹੈ ਪ੍ਰਣਾਲੀ ਹੈ, ਐਸਾ ਇੱਕ ਸਿਸਟਮ ਹੈ, ਡਾਈਜੈਸਟਿਵ ਸਿਸਟਮ, ਜਿਹਦੇ ਨਾਲ ਸਾਡੇ ਜਿੰਨੇ ਵੀ ਭੋਜਨ ਦੇ ਵਿੱਚ ਨਿਊਟਰੀਐਂਟਸ, ਮਿਨਰਲਸ ਹੁੰਦੇ ਨੇ, ਵਿਟਾਮਿਨਸ ਹੁੰਦੇ ਨੇ, ਉਹ ਐਬਜ਼ੋਰਬ ਹੋ ਜਾਂਦੇ ਨੇ। ਫਾਈਨ।
ਪਾਚਨ ਪ੍ਰਣਾਲੀ ਦੇ ਹੁਣ ਅੰਗ ਕਿਹੜੇ ਕਿਹੜੇ ਨੇ, ਤਾਂ ਆਰਗਨਸ ਕਿਹੜੇ ਕਿਹੜੇ ਜਿਹੜੀ ਮੇਨ ਭੂਮਿਕਾ ਨਿਭਾਉਂਦੇ ਆ? ਸਭ ਤੋਂ ਪਹਿਲਾਂ ਤਾਂ ਆਪਾਂ ਬੁਰਕੀ ਕਿੱਥੇ ਲੈ ਕੇ ਜਾਂਦੇ ਹਾਂ, ਗਰਾਈ ਕਿੱਥੇ ਲੈ ਕੇ ਜਾਂਦੇ ਹਾਂ? ਮੂੰਹ ਦੇ ਵਿੱਚ, ਹੈ ਨਾ? ਤਾਂ ਓਬਵੀਅਸਲੀ ਸਾਡਾ ਮੂੰਹ ਸਭ ਤੋਂ ਪਹਿਲਾਂ ਜਿਹੜਾ ਹੈਗਾ ਰਸਤਾ ਹੈਗਾ ਖੁਰਾਕੀ ਰਸਤੇ ਦਾ, ਠੀਕ ਹੈ। ਤਾਂ ਪਾਚਨ ਪ੍ਰਣਾਲੀ ਭੋਜਨ ਨੂੰ ਪ੍ਰਾਪਤ ਕਰਨ ਅਤੇ ਪਚਾਉਣ ਨਾਲ ਸੰਬੰਧਿਤ ਹੈ। ਭੋਜਨ ਨੂੰ ਪ੍ਰਾਪਤ ਕਿੱਥੇ ਕਰਨਾ ਹੈ ਅਤੇ ਨਾਲ ਪਚਾਉਣਾ ਕਿੱਦਾਂ ਹੈ। ਭੋਜਨ ਖੂਨ 'ਚ ਜਜ਼ਬ ਹੁੰਦਾ ਹੈ ਅਤੇ ਜਿਸ ਨੂੰ ਸਾਰੇ ਸਰੀਰ ਦੇ ਸੈੱਲ ਜਿਹੜੇ ਹੈ, ਉਸ ਜੋ ਵੀ ਜੂਸ ਹੁੰਦਾ, ਐਂਜ਼ਾਈਮ ਹੁੰਦੇ ਆ, ਉਹਨਾਂ ਨੂੰ ਚੂਸਿਆ ਹੁੰਦਾ, ਤਾਂ ਉਹ ਸਾਰੀ ਸਾਡੀ ਬਾਡੀ ਦੇ ਵਿੱਚ ਸਰਕੂਲੇਟ ਹੁੰਦੇ ਨੇ। ਜਿਹੜੀ ਆਪਣੀ ਪਾਚਨ ਪ੍ਰਣਾਲੀ ਹੀ ਭੋਜਨ ਨੂੰ ਪਹਿਲਾਂ ਕੱਟਦੀ ਹੈ, ਉਸਨੂੰ ਟੁਕੜੇ ਕਰਦੀ ਹੈ, ਪੀਂਹਦੀ ਹੈ ਇਨ ਦਾ ਸੈਂਸ, ਠੀਕ ਹੈ। ਅਤੇ ਖੁਰਾਕੀ ਰਸਤਾ ਸਟਾਰਟ ਕਿੱਥੋਂ ਹੁੰਦਾ? ਸਾਡੇ ਮੂੰਹ ਤੋਂ ਹੁੰਦਾ ਅਤੇ ਗੁੱਦਾ 'ਤੇ ਜਾ ਕੇ, ਐਨਲ ਸਿਸਟਮ 'ਤੇ ਜਾ ਕੇ ਖਤਮ ਹੋ ਜਾਂਦਾ, ਠੀਕ ਹੈ। ਅਤੇ ਕਿਉਂਕਿ ਆਪਾਂ ਟੋਇਲਟ ਦੇ ਥਰੂ, ਹੈ ਨਾ, ਯੂਰਿਨ ਦੇ ਥਰੂ ਉਸਨੂੰ ਬਾਹਰ ਕੱਢ ਦਿੰਦੇ ਹਾਂ, ਹੈ ਨਾ। ਜਿਹੜੇ ਤਾਂ ਆਪਣੇ ਐਸਿਡਸ ਹੁੰਦੇ ਨੇ, ਯੂਰਿਨ ਥਰੂ, ਪਿਸ਼ਾਬ ਥਰੂ ਬਾਹਰ ਨਿਕਲ ਜਾਂਦੇ ਨੇ ਅਤੇ ਜਿਹੜਾ ਆਪਣਾ ਫੋਕਟ ਪਦਾਰਥ ਨੇ, ਠੀਕ ਹੈ, ਮੋਟੇ ਰੂਪ ਦੇ ਵਿੱਚ ਸਾਡੇ ਜਿਹੜੇ ਟੋਇਲਟ ਦੇ ਰਾਹੀਂ ਬਾਹਰ ਆ ਜਾਂਦੇ ਆ, ਠੀਕ ਹੈ। ਇੱਕ ਬਾਲਗ ਵਿਅਕਤੀ ਦੇ ਖੁਰਾਕੀ ਰਸਤੇ ਦੀ ਜਿਹੜੀ ਲੰਬਾਈ ਹੈ, 9 ਮੀਟਰ ਹੁੰਦੀ ਹੈ। ਤਾਂ ਅੱਗੇ ਆਪਾਂ ਪੜਾਂਗੇ ਕਿ ਕਿਹੜੇ ਕਿਹੜੇ ਰਸਤਿਆਂ 'ਚੋਂ ਸਾਡੇ ਜਿਹੜਾ ਹੈਗਾ ਭੋਜਨ ਨਿਕਲ ਕੇ ਜਾਂਦਾ, ਠੀਕ ਹੈ, ਕਿੱਦਾਂ ਕਿੱਦਾਂ ਸਾਡਾ ਭੋਜਨ ਪਚਦਾ ਸਾਡੇ ਸਰੀਰ ਦੇ ਅੰਦਰ। ਸਭ ਤੋਂ ਪਹਿਲਾਂ ਤਾਂ ਮੂੰਹ, ਜਿਵੇਂ ਕਿ ਆਪਾਂ ਕਹਿੰਦੇ ਹਾਂ ਵੀ ਗੁਰਾਈ ਜਿਹੜੀ ਬੁਰਕੀ ਹੈਗੀ ਆਪਾਂ ਮੂੰਹ 'ਚ ਪਾਉਂਦੇ ਹਾਂ, ਤਾਂ ਖੁਰਾਕੀ ਰਸਤੇ ਦਾ ਪਹਿਲਾ ਭਾਗ ਜਿਹੜਾ ਹੈ ਮੂੰਹ ਹੈ। ਇਸ ਦੇ ਵਿੱਚ ਮਸੂੜੇ ਵੀ ਹੁੰਦੇ ਆ, ਦੰਦ ਵੀ ਹੁੰਦੇ ਆ, ਬੁੱਲ੍ਹ ਵੀ ਹੁੰਦੇ ਅਤੇ ਜੀਭ ਵੀ ਹੁੰਦਾ, ਠੀਕ ਹੈ। ਆਪਣੇ ਮੂੰਹ ਦੇ ਵਿੱਚ ਇਹ ਚਾਰ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ। ਮੂੰਹ ਦੇ ਵਿੱਚ ਭੋਜਨ ਨੂੰ ਚਿੱਥਿਆ ਜਾਂਦਾ, ਫਿਰ ਥੁੱਕ ਜਿਹੜੇ ਸਲੀਵਾ ਇਹਦੇ ਵਿੱਚ ਮਿਲਦੀ ਹੈ, ਫਿਰ ਦੰਦ ਜਿਹੜੇ ਆਪਣੇ ਭੋਜਨ ਨੂੰ ਚਬਾਉਂਦੇ ਨੇ, ਤੋੜਦੇ ਨੇ, ਪੀਸਦੇ ਨੇ। ਉੱਪਰਲੇ ਨਿਚਲੇ ਦੰਦ ਦੋਨੋਂ ਜਿਹੜੇ ਜਬਾੜੇ ਆਪਣੇ ਕੰਮ ਕਰਦੇ ਨੇ। ਥੁੱਕ ਵਾਲੇ ਗਲੈਂਡ ਕੀ ਕਰਦੇ ਨੇ? ਪਟਾਈਲਿਨ ਨਾਮ ਦਾ ਪਦਾਰਥ ਕੱਢਦੇ ਨੇ, ਜੋ ਕਿ ਸ਼ੂਗਰ ਸਟਾਰਚ ਨਾਲ ਕਿਰਿਆ ਕਰਦਾ ਹੈ ਅਤੇ ਨਾਲ ਹੀ ਨਿਗਲਣ ਦੀ ਪ੍ਰਕਿਰਿਆ ਸਾਡੀ ਮੂੰਹ ਤੋਂ ਸ਼ੁਰੂ ਹੁੰਦੀ ਆ। ਅਤੇ ਮੂੰਹ ਕੀ ਕਰਦਾ? ਉਸਨੂੰ ਭੋਜਨ ਨੂੰ ਚਿੱਥ ਕੇ ਸੰਘ ਦੇ ਵਿੱਚ ਭੇਜਦਾ ਸਾਡੇ, ਠੀਕ ਹੈ, ਫੈਨੈਕਸ ਦੇ ਵਿੱਚ ਭੇਜਦਾ। ਮੂੰਹ ਅਤੇ ਕੁੰਡੀ ਵਾਲਾ ਜਿਹੜਾ ਸਾਡਾ ਅੰਦਰਲਾ ਭਾਗ ਹੈ, ਠੀਕ ਹੈ, ਜਿਹੜਾ ਕਿ ਸਾਨੂੰ ਦਿਖਦਾ ਵੀ ਕੁੰਡੀ, ਤਾਂ ਉਹ ਜਿਹੜਾ ਹੈ ਵਿਚਕਾਰਲਾ ਭਾਗ ਹੁੰਦਾ ਜਿਹਨੂੰ ਸੰਘ ਕਹਿੰਦੇ ਆ। ਇਹ ਕੋਣ ਵਰਗਾ ਹੁੰਦਾ, ਠੀਕ ਹੈ। ਜਿੱਦਾਂ ਕੋਣ ਹੁੰਦਾ ਨਾ ਇੱਦਾਂ ਦਾ ਆਪਣਾ, ਠੀਕ ਹੈ, ਤਾਂ ਇਹ ਕੋਣ ਵਰਗਾ ਹੁੰਦਾ, ਜਿੱਦਾਂ ਕਿ ਕੋਣ ਹੁੰਦਾ। ਤੇ ਆਪ ਨਾ ਜਿਹੜਾ ਹੈ ਤੁਸੀਂ ਬਣਾ ਕੇ ਆ ਸਕਦੇ ਹੋ, ਤਾਂ ਇਹ ਆਰਾਮ ਦੇ ਨਾਲ ਤੁਹਾਡੇ ਤੋਂ ਬਣ ਜਾਊਗਾ। ਇੱਕ ਵਾਰ ਜਿਹੜਾ ਹੈ ਇਸਦੀ ਸਕਰੀਨਸ਼ਾਟ ਲੈ ਲਓ। ਇੰਗਲਿਸ਼ 'ਚ ਵੀ ਇਹਨਾਂ ਦੇ ਨਾਮ ਲਿਖ ਸਕਦੇ ਹੋ, ਪੰਜਾਬੀ 'ਚ ਵੀ ਨਾਮ ਲਿਖ ਸਕਦੇ ਹੋ। ਤਾਂ ਅਗਰ ਤੁਸੀਂ ਡਾਇਗਰਾਮ ਨੂੰ ਲੇਬਲ ਕਰੋਗੇ ਤਾਂ ਉਸ ਮਤਲਬ ਡਾਇਗਰਾਮ ਬਣਾਓਗੇ ਤਾਂ ਉਹਨੂੰ ਲੇਬਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਤੇ ਆ ਆਪਣਾ ਮੂੰਹ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਓਇਸੋਫੇਗਸ ਹੈ, ਫਿਰ then ਆਪਣਾ ਜਿਹੜਾ ਹੈ ਸਟਮਕ, ਪੈਨਕ੍ਰੀਆਸ, ਇਹ ਸਾਰਾ ਆਪਣਾ ਸਿਸਟਮ ਜਿਹੜਾ ਦਿੱਤਾ ਹੋਇਆ, ਠੀਕ ਹੈ। ਤੇ ਆਪਣਾ ਜਿਹੜਾ ਆਪਣਾ ਸ਼ਕਲ ਦੇ ਵਿੱਚ ਜਿਹੜਾ ਇਹ ਆਪਣਾ ਸੰਘ ਹੁੰਦਾ ਹੈ, ਕੋਣ ਸ਼ੰਕੂ ਵਰਗਾ ਹੁੰਦਾ ਅਤੇ ਲਗਭਗ 5 ਇੰਚ ਲੰਬਾ ਹੁੰਦਾ ਅਤੇ ਸੰਘ ਦੇ ਵਿੱਚ ਜਿਹੜੇ ਨੇ ਦਬਾਓ ਅਤੇ ਸੁੰਗੜਨ ਵਾਲੇ ਜਿਹੜੇ ਪੱਠੇ ਹੁੰਦੇ, ਜਿਹੜੇ ਸ਼ਰਿੰਕ ਹੁੰਦੇ ਨੇ, ਠੀਕ ਹੈ, ਅਤੇ ਪ੍ਰੈਸ਼ਰ ਜਿਨ੍ਹਾਂ 'ਤੇ ਪੈਂਦਾ ਅਤੇ ਜਿਹੜੇ ਕਿ ਭੋਜਨ ਨੂੰ ਦਬਾ ਕੇ ਇਸ ਭੋਜਨ ਨਾਲੀ ਦੇ ਵਿੱਚ ਭੇਜਦੇ ਨੇ। ਮੂੰਹ ਤੋਂ ਜਿਹੜਾ ਹੈ ਬੁਰਕੀ ਲੈ ਕੇ ਜੋ ਵੀ ਚਿੱਤੀ ਹੋਈ ਹੁੰਦੀ ਆ, ਉਸਨੂੰ ਭੋਜਨ ਨਾਲੀ 'ਚ ਭੇਜਦੇ ਨੇ। ਕੁੰਡੀ ਦਾ ਢੱਕਣ ਜਿਹੜਾ ਹੈ ਐਪੀਗਲੋਟਿਸ, ਹਨਾ, ਜਿਹੜੀ ਸਾਡੀ ਗਲ ਗ੍ਰੰਥੀ ਹੁੰਦੀ ਹੈ, ਥਾਇਰਾਇਡ ਦੀ ਹੱਡੀ ਦੇ ਉੱਪਰਲੇ ਸਿਰੇ ਨਾਲ ਜੁੜੇ ਹੁੰਦੇ। ਤਾਂ ਤੁਸੀਂ ਕੰਡੀ ਦਾ ਜਿਹੜਾ ਢੱਕਣ ਹੁੰਦਾ, ਗਲ ਗ੍ਰੰਥੀ ਦੀ ਹੱਡੀ ਦੇ ਨਾਲ ਉੱਪਰਲੇ ਸਿਰੇ ਤੋਂ ਜੁੜਿਆ ਹੁੰਦਾ ਹੈ। ਇਹ ਇੱਕ ਢੱਕਣ ਹੈ ਜੋ ਕਿ ਭੋਜਨ ਨੂੰ ਨਿਕਲਣ ਸਮੇਂ ਕੰਡੀ ਨੂੰ ਕੀ ਕਰ ਦਿੰਦਾ? ਬੰਦ। ਜਦੋਂ ਸਾਡੇ ਅੰਦਰ ਭੋਜਨ ਚਲਾ ਗਿਆ, ਉਸ ਨੂੰ ਕੰਡੀ ਦੇ ਢੱਕਣ ਨੂੰ ਕੀ ਕਰ ਦਿੰਦਾ? ਬੰਦ ਕਰ ਦਿੰਦਾ। ਫਿਰ ਗਲ ਗ੍ਰੰਥੀ ਦੇ ਉੱਪਰਲੇ ਸਿਰੇ ਨਾਲ ਜੁੜਿਆ ਹੁੰਦਾ ਹੈ ਅਤੇ ਸਾਹ ਨਾਲੀ ਵਿੱਚ ਭੋਜਨ ਨੂੰ ਦਾਖਲ ਹੋਣ ਤੋਂ ਵੀ ਕੀ ਕਰਦਾ ਇਹ? ਰੋਕਦਾ, ਵੀ ਸਾਹ ਨਲੀ ਦੇ ਵਿੱਚ ਜਿਹੜਾ ਹੈ ਭੋਜਨ ਦਾਖਲ ਨਾ ਹੋਵੇ, ਠੀਕ ਹੈ, ਟਿਕਾਣੇ ਤੇ ਪਹੁੰਚ ਜੇ, ਕਹਿਣ ਦਾ ਮਤਲਬ। ਭੋਜਨ ਨਾਲੀ ਕੀ ਹੈਗੀ ਹੈ? ਤਾਂ ਦੇਖੋ, ਭੋਜਨ ਨਾਲੀ 'ਚ ਭੇਜਦਾ, ਸਾਹ ਨਾਲੀ ਦੇ ਵਿੱਚ ਨਹੀਂ ਭੇਜਦਾ ਹੈਗਾ। ਦੇਖੋ, ਉੱਥੇ ਜਿਹੜਾ ਹੈ ਇਹ ਦਾਖਲ ਹੋਣ ਤੋਂ ਭੋਜਨ ਨੂੰ ਰੋਕ ਦਿੰਦਾ। ਦੇਖੋ ਕਿੰਨਾ ਇੰਪੋਰਟੈਂਟ ਕੰਮ ਕਰਦਾ। ਤੇ ਭੋਜਨ ਨਾਲੀ ਜਿਹੜੀ ਹੈਗੀ ਹੈ, ਇਹਨੂੰ ਖੁਰਾਕ ਨਲੀ ਵੀ ਆਪਾਂ ਕਹਿੰਦੇ ਆ। ਸੰਘ ਅਤੇ ਮਿਹਦੇ ਦੇ ਵਿਚਕਾਰ 9 ਤੋਂ 10 ਇੰਚ ਇਹ ਲੰਬੀ ਹੁੰਦੀ ਹੈ। ਜਿਵੇਂ ਕਿ ਆਪਾਂ ਭੋਜਨ ਚਿੱਤਰ ਵਿੱਚ ਦਰਸਾਏ ਜਿਹੜਾ ਹੈ ਭੋਜਨ ਜਿਹੜਾ ਹੈ ਚਿੱਤਰ ਵਿੱਚ ਦਰਸਾਏ ਅਨੁਸਾਰ ਜਿਹੜਾ ਹੈ ਅੱਗੇ ਲੰਘਦਾ ਹੈ, ਠੀਕ ਹੈ। ਸੋ ਇਹ ਤੁਸੀਂ ਨਾਲ ਵਾਲੀ ਪਿਕਚਰ ਜਿਹੜੀ ਹੈਗੀ ਦੇਖ ਸਕਦੇ ਹੋ। ਫਾਈਨ। ਭੋਜਨ ਨਾਲੀ ਦੇ ਵਿੱਚੋਂ ਦੀ ਜਿਹੜਾ ਹੈਗਾ ਓਇਸੋਫੇਗਸ ਦੇ ਵਿੱਚੋਂ ਜਿਹੜਾ ਹੈਗਾ ਨਿਕਲ ਗਿਆ ਭੋਜਨ, ਉਸ ਤੋਂ ਬਾਅਦ 'ਚ ਕਿੱਥੇ ਐਂਟਰ ਹੋਏਗਾ? ਮਿਹਦੇ ਦੇ ਵਿੱਚ, ਠੀਕ ਹੈ। ਭੋਜਨ ਨਾਲੀ ਖੁਰਾਕ ਨੂੰ ਮਿਹਦੇ ਵਿੱਚ ਧੱਕਦੀ ਹੈ। ਮਿਹਦੇ ਦੇ ਵਿੱਚ ਰੇਸ਼ੇ, ਫਾਈਬਰਸ ਟਾਈਪ ਜਿਹੜੀਆਂ ਹੁੰਦੀਆਂ, ਭਿੰਨ ਭਿੰਨ ਤਹਿਾਂ ਹੁੰਦੀਆਂ ਨੇ, ਰੇਸ਼ਿਆਂ ਟਾਈਪ, ਠੀਕ ਹੈ, ਜਿਨ੍ਹਾਂ ਦੇ ਨਾਮ ਨੇ ਲੰਬਾਤਮਕ ਰੇਸ਼ੇ, ਚੱਕਰੀ ਰੇਸ਼ੇ, ਤਿਰਛੇ ਰੇਸ਼ੇ, ਹੈ ਨਾ। ਅਤੇ ਇਹ ਰੇਸ਼ੇ ਮਿਹਦੇ ਨੂੰ ਬਹੁਤ ਸਾਰੀਆਂ ਦਿਸ਼ਾਵਾਂ ਵਿੱਚ ਹਰਕਤ ਕਰਨ ਦੇ ਯੋਗ ਬਣਾਉਂਦੀਆਂ ਨੇ। ਮਿਹਦੇ ਵਿੱਚ ਕੀ ਹੁੰਦਾ? ਆਪਣੇ ਭੋਜਨ ਦੇ ਨਾਲ ਜਿਹੜਾ ਹੁੰਦਾ ਗੈਸਟ੍ਰਿਕ ਜੂਸ ਜਿਹੜਾ ਹੈਗਾ ਮਿਲਦਾ ਅਤੇ ਇਸ ਰਸ ਦੇ ਵਿੱਚ ਤਿੰਨ ਰਸਾਇਣ ਜਿਹੜੇ ਨੇ, ਐਂਜ਼ਾਈਮਸ ਹੋ ਗਏ, ਰੈਨਨ ਪੈਪਸਿਨ ਹੋ ਗਏ, ਗੈਸਟ੍ਰਿਕ ਲਿਪਾਸੇ, ਇਹ ਸਾਰੇ ਕੀ ਹੁੰਦੇ ਨੇ? ਜੁੜ ਜਾਂਦੇ ਨੇ। ਰੈਨਨ ਕੀ ਕਰਦਾ? ਜਿਹੜੀ ਦੁੱਧ ਆਪਾਂ ਪੀਂਦੇ ਹਾਂ, ਉਹਦੇ 'ਤੇ ਕਿਰਿਆ ਕਰਦਾ। ਪੈਪਸਿਨ ਪ੍ਰੋਟੀਨ ਨੂੰ ਪੈਪਟੋਨਾਂ 'ਚ ਬਦਲਦਾ। ਜਿਹੜਾ ਗੈਸਟ੍ਰਿਕ ਲਿਪਾਸੇ ਚਰਬੀ ਦੇ ਜਲਕਣ ਘਟਣ ਨੂੰ ਜਿਹੜਾ ਹੈ ਸਹਾਇਤਾ ਕਰਦਾ, ਠੀਕ ਹੈ। ਜਿਹੜੀ ਆਪਣੀ ਚਰਬੀ ਹੈ, ਉਸ ਨੂੰ ਜਿਹੜਾ ਹੈ ਜਲਕਣ ਘਟਣ ਦੇ ਵਿੱਚ, ਹਾਈਡਰੋਲਿਸਿਸ ਦੇ ਵਿੱਚ ਸਹਾਇਤਾ ਕਰਦਾ, ਠੀਕ ਹੈ। ਤੇ ਇਹ ਸ਼ਾਰਟ ਕੁਐਸਚਨ ਵੀ ਤੁਹਾਨੂੰ ਆ ਸਕਦੇ ਨੇ, ਮਿਹਦਾ ਕੀ ਕਰਦਾ ਹੈ ਨਾ, ਛੋਟੀ ਅੰਤੜੀ ਕੀ ਕਰਦੀ ਹੈ, ਓਇਸੋਫੇਗਸ ਕੀ ਕਰਦਾ ਹੈ, ਮਾਊਥ ਕੀ ਕਰਦਾ। ਤੇ ਇਹ ਜ਼ਰੂਰ ਤੁਹਾਨੂੰ ਜਿਹੜਾ ਹੈ ਪੜ੍ਹਿਆ ਹੋਣਾ ਚਾਹੀਦਾ ਹੈ। ਛੋਟੀ ਅੰਤੜੀ ਜਿਹੜੀ ਸਮਾਲ ਇੰਟੈਸਟਾਈਨ ਹੈ। ਹੁਣ ਦੇਖੋ, ਆਪਣੇ ਸਟਮਕ, ਮਿਹਦੇ ਦੇ ਵਿੱਚ ਜਿਹੜਾ ਹੈਗਾ ਇਹ ਆ ਗਿਆ ਭੋਜਨ। ਉਸ ਤੋਂ ਬਾਅਦ ਸਮਾਲ ਇੰਟੈਸਟਾਈਨ ਕੀ ਕਰਦੀ ਆ? ਛੋਟੀ ਅੰਤੜੀ ਇਹ ਪਾਚਨ ਪ੍ਰਣਾਲੀ ਦਾ ਸਭ ਤੋਂ ਲੰਬਾ ਭਾਗ ਹੈ, ਠੀਕ ਹੈ। 13 ਫੁੱਟ ਦੀ ਦੇਖੋ ਇਹਦੀ ਲੰਬਾਈ ਹੁੰਦੀ ਹੈ। ਇਸ ਅੰਤੜੀ ਦੇ ਉੱਪਰਲੇ ਭਾਗ ਨੂੰ ਕੀ ਕਿਹਾ ਜਾਂਦਾ? ਗ੍ਰਹਿਣੀ, ਠੀਕ ਹੈ। ਤੇ ਇਸ ਦੀ ਸ਼ਕਲ ਕੀ ਹੁੰਦੀ ਹੈ? ਖੁਰੀ, ਹਾਰਸ ਸ਼ੂ ਨਹੀਂ ਹੁੰਦਾ ਜਿਹੜਾ ਹਾਰਸ ਸ਼ੂ, ਠੀਕ ਹੈ, ਹਾਰਸ ਸ਼ੂ ਦੇ ਵਰਗੀ ਇਹ ਹੁੰਦੀ ਹੈ। ਪਿੱਤੇ ਅਤੇ ਪਾਚਕ ਰਸ ਗਿਲਟੀ ਦੀ ਨਲਕੀ ਗ੍ਰਹਿਣੀ ਦੇ ਵਿੱਚ ਨੂੰ ਇਹ ਖੁੱਲਦੀ ਹੈ। ਪਿੱਤਾ ਚਰਬੀ ਤੇ ਕਿਰਿਆ ਕਰਦਾ, ਉਸ ਨੂੰ ਗਾੜਾ ਘੋਲ ਬਣਾਉਂਦਾ, ਕਿਉਂਕਿ ਪਿੱਤੇ ਦਾ ਵੀ ਕੰਮ ਹੁੰਦਾ ਆਪਣੇ ਗੋਲ ਬਲੈਡਰ ਦਾ, ਪਿੱਤਾ ਜਿਹੜਾ ਹੁੰਦਾ। ਤਾਂ ਇਹ ਕੀ ਕਰਦਾ? ਜਿਹੜੇ ਵੀ ਚਰਬੀ ਦੇ ਉੱਤੇ ਕਿਰਿਆ ਕਰਦਾ ਤੇ ਉਸਨੂੰ ਗਾੜਾ ਬਣਾ ਦਿੰਦਾ, ਠੀਕ ਹੈ। ਘੋਲ ਕੇ ਨਾ ਉਸਨੂੰ ਜਿਹੜਾ ਹੈਗਾ ਗਾੜਾ ਬਣਾ ਦਿੰਦਾ। ਜਦੋਂ ਕਿ ਪਾਚਕ ਰਸ ਤਿੰਨ ਰਸਾਇਣਿਕ ਖਮੀਰ ਹੁੰਦੇ ਨੇ, ਜਿਵੇਂ ਕਿ ਆਪਾਂ ਪਿੱਛੇ ਪੜ੍ਹੇ ਹਾਂ। ਇੱਕ ਤਾਂ ਹੁੰਦਾ ਹੈਗਾ ਟਰਾਈਪਸਿਨ ਹੋ ਗਿਆ, ਹਨਾ, ਜੋ ਕਿ ਪ੍ਰੋਟੀਨਾਂ ਨੂੰ ਅਮੀਨੋ ਐਸਿਡ 'ਚ ਬਦਲਦਾ। ਐਮਾਈਲਸ ਕੀ ਕਰਦਾ ਹੈਗਾ? ਐਮਾਈਲਸ ਕਰਦਾ ਹੈਗਾ ਸ਼ੂਗਰ ਅਤੇ ਸਟਾਰਚ ਨੂੰ ਮਾਲਟੋਸ 'ਚ ਬਦਲਦਾ ਹੈ। ਲਿਪਾਸੇ ਕੀ ਕਰਦਾ ਹੈ? ਇਹ ਚਰਬੀ ਨੂੰ ਚਰਬੀ ਤੇਜ਼ਾਬਾਂ, ਫੈਟੀ ਐਸਿਡ 'ਚ ਬਦਲਦਾ ਹੈ। ਛੋਟੀ ਅੰਤੜੀ ਵਿੱਚ ਕਈ ਤਰ੍ਹਾਂ ਦੇ ਖਮੀਰ ਐਂਜ਼ਾਈਮ ਹੁੰਦੇ ਨੇ, ਜਿਹੜੇ ਕਿ ਭੋਜਨ ਨੂੰ ਪਚਾਉਂਦੇ ਨੇ, ਪੂਰੀ ਤੌਰ ਦੇ ਉੱਤੇ ਪਚਾਉਣ ਦੀ ਕੋਸ਼ਿਸ਼ ਕਰਦੇ ਨੇ। ਛੋਟੀ ਅੰਤੜੀ 'ਚ ਜਿਹੜੇ ਨਿਕਲਦੇ ਰਸ ਨੇ, ਉਸਨੂੰ ਸੂਕਸ ਐਟਰੈਕਸ ਕਹਿੰਦੇ ਨੇ ਅਤੇ ਇਹ ਜਿਹੜੇ ਹੁੰਦੇ ਤਿੰਨ ਖਮੀਰ ਹੁੰਦੇ ਨੇ ਇਹਦੇ ਅੰਦਰ, ਠੀਕ ਹੈ। ਸੋ ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ, ਲੇਕਿਨ ਮੈਂ ਪੜ੍ਹ ਦਿੰਦੀ ਹਾਂ। ਐਂਟਰੋਕਿਨਾਸੇ, ਤਾਂ ਇਹ ਪਾਚਕ ਰਸ ਦੇ ਵਿੱਚੋਂ ਟਾਈਪਰੀਸਿਨ ਨੂੰ ਕੱਢਣ ਦੇ ਵਿੱਚ ਮਦਦ ਕਰਦਾ ਹੈ। ਅਰੈਪਸਿਨ ਕੀ ਕਰਦਾ ਹੈ? ਸਾਰੇ ਪ੍ਰੋਟੀਨਾਂ ਨੂੰ ਅਮੀਨੋ ਐਸਿਡ 'ਚ ਬਦਲਦਾ ਹੈ। ਸ਼ੁਕਰੇਸ, ਮਾਲਟੇਜ਼, ਲੈਕਟੇਸ ਕੀ ਕਰਦੇ ਨੇ? ਇਹ ਜਿਹੜੇ ਸਾਰੇ ਕਾਰਬੋਹਾਈਡਰੇਟਸ ਹੁੰਦੇ ਉਹਨਾਂ ਨੂੰ ਗਲੂਕੋਜ਼ ਅਤੇ ਮੋਨੋਸੈਕਰਾਈਡ ਦੇ ਵਿੱਚ ਬਦਲਦਾ ਹੈ, ਠੀਕ ਹੈ। ਸੋ ਇਹਨੂੰ ਤੁਸੀਂ ਸਕਿਪ ਕਰ ਸਕਦੇ। ਲਾਈਨਾਂ 'ਚ ਜਿਹੜਾ ਪੁਆਇੰਟ ਨਾ ਦਿਖੇ, ਤੁਹਾਨੂੰ ਪੁਆਇੰਟ ਨਹੀਂ ਯਾਦ ਰਹਿੰਦੇ, ਤਾਂ ਤੁਸੀਂ ਜਿਹੜਾ ਹੈ ਲਾਈਨਾਂ 'ਚ ਲਿਖ ਸਕਦੇ ਹੋ, ਠੀਕ ਹੈ। ਹੁਣ ਭੋਜਨ ਦਾ ਸੋਖਣਾ, ਐਬਜ਼ੌਰਪਸ਼ਨ ਆਫ ਫੂਡ, ਇਹ ਛੋਟੀ ਹੀ ਅੰਤੜੀ ਦੇ ਵਿੱਚ, ਸਮਾਲ ਇੰਟੈਸਟਾਈਨ 'ਚ ਇਹ ਕਿਰਿਆਵਾਂ ਜ਼ਿਆਦਾ ਚੱਲਦੀਆਂ ਨੇ, ਕਿਉਂਕਿ ਭੋਜਨ ਦਾ ਪੂਰਾ ਐਬਜ਼ੌਰਪਸ਼ਨ ਦੀ ਕੰਮ ਕੌਣ ਕਰਦਾ ਹੈ? ਛੋਟੀ ਅੰਤੜੀ ਕਰਦੀ ਹੈ, ਸਮਾਲ ਇੰਟੈਸਟਾਈਨ ਕਰਦੀ ਹੈ। ਛੋਟੀ ਅੰਤੜੀ ਦੀ ਸਾਰੀ ਕਿਨਾਰੀ ਲੱਖਾਂ ਹੀ ਛੋਟੇ ਛੋਟੇ ਰੇਸ਼ਿਆਂ ਦੇ ਵਿੱਚ ਹੁੰਦੀ ਹੈ, ਜਿਨ੍ਹਾਂ ਨੂੰ ਵਿਲੀ ਆਖਿਆ ਜਾਂਦਾ ਹੈ। ਹਰ ਵਿਲੀ ਦੇ ਵਿੱਚ ਖੂਨ ਅਤੇ ਦਰਵ ਦੀਆਂ ਬਰੀਕ ਬਰੀਕ ਨਾੜੀਆਂ ਹੁੰਦੀਆਂ ਨੇ। ਭੋਜਨ ਦੀ ਬਹੁਤ ਹੀ ਸਧਾਰਨ ਕਿਸਮ, ਭਾਵ ਅਮੀਨੋ ਐਸਿਡਸ ਹੁੰਦੇ ਨੇ, ਗਲੂਕੋਜ਼ ਹੁੰਦੇ ਨੇ, ਇਹਨਾਂ ਵਿਲੀਜ਼ ਦੇ ਰਾਹੀਂ ਖੂਨ ਦੇ ਵਿੱਚ ਜਾਂਦੇ ਨੇ। ਪਚੀ ਹੋਈ ਜਿਹੜੀ ਆਖਰੀ ਚਰਬੀ ਹੁੰਦੀ ਹੈ, ਲਿੰਫ ਦੀਆਂ ਬਰੀਕ ਨਲੀਆਂ ਦੇ ਵਿੱਚ ਚਲੀਆਂ ਜਾਂਦੀਆਂ। ਜਿਹੜਾ ਪਚਿਆ ਹੋਇਆ ਭੋਜਨ ਹੈ, ਵੱਡੀ ਅੰਤੜੀ 'ਚ ਦਾਖਲ ਹੁੰਦਾ। ਮਤਲਬ ਪੂਰੇ ਦਾ ਪੂਰਾ ਫੂਡ ਜਿਹੜਾ ਹੈ ਸਮਾਲ ਇੰਟੈਸਟਾਈਨ ਦੇ ਵਿੱਚ ਵਰਕ ਕਰਦੇ, ਜਿਹੜੀ ਕਿ 13 ਫੁੱਟ ਤੱਕ ਲੰਬੀ ਹੁੰਦੀ ਹੈ। ਤੇ ਇਹਦੇ ਵਿੱਚ ਜਦੋਂ ਸਾਰੇ ਐਂਜ਼ਾਈਮ ਵਗੈਰਾ ਸੋਖ ਲਏ ਜਾਂਦੇ ਨੇ, ਲਹੂ ਦੇ ਵਿੱਚ ਮਿਲ ਜਾਂਦੇ। ਹੁਣ ਤੁਸੀਂ ਦੇਖ ਸਕਦੇ ਹੋ ਇਹ ਬਣਿਆ ਹੋਇਆ ਪੂਰਾ। ਤਾਂ ਇਹਦੇ ਵਿੱਚ ਕੀ ਹੁੰਦਾ ਹੈ? ਅਮੀਨੋ ਐਸਿਡਸ ਵਗੈਰਾ ਸਾਰਾ ਮਤਲਬ ਕਿ ਬਣਦੇ ਨੇ ਤੇ ਅਖੀਰ ਜਿਹੜਾ ਉਹ ਹੁੰਦਾ ਹੈ ਅਣਪਚਿਆ ਭੋਜਨ, ਇਹ ਵੱਡੀ ਅੰਤੜੀ ਦੇ ਵਿੱਚ ਦਾਖਲ ਹੋ ਜਾਂਦਾ, ਠੀਕ ਹੈ। ਸਾਰਾ ਕੰਮ ਕਿਹਨੇ ਕਰਤਾ? ਸਮਾਲ ਇੰਟੈਸਟਾਈਨ ਨੇ। ਫਿਰ ਉਸ ਤੋਂ ਬਾਅਦ ਛੋਟੀ ਅੰਤੜੀ ਦਾ ਜੋ ਵੀ ਅਣਪਚਿਆ ਭੋਜਨ ਹੈਗਾ, ਉਹ ਵੱਡੀ ਅੰਤੜੀ 'ਚ ਚਲਾ ਜਾਂਦਾ। ਤੇ ਛੋਟੀ ਅੰਤੜੀ ਵਿੱਚ ਪ੍ਰੋਟੀਨ ਅਮੀਨੋ ਐਸਿਡਾਂ ਦੇ ਰੂਪ ਵਿੱਚ, ਚਰਬੀ, ਗਲਿਸਰੀਨ, ਚਰਬੀ ਐਸਿਡ, ਫੈਟੀ ਐਸਿਡ ਜਿਹੜੇ ਹੁੰਦੇ ਨੇ, ਕਾਰਬੋਹਾਈਡਰੇਟਸ ਹੁੰਦੇ ਨੇ, ਮੋਨੋਸੈਕਰਾਈਡਸ ਹੁੰਦੇ ਨੇ, ਗਲੂਕੋਜ਼ ਦੇ ਰੂਪਾਂ 'ਚ ਇਹ ਸਾਰੇ ਪਚ ਜਾਂਦੇ ਨੇ, ਠੀਕ ਹੈ। ਤਾਂ ਜਿਹੜਾ ਨਹੀਂ ਪਚਿਆ, ਉਹ ਵੱਡੀ ਅੰਤੜ ਵੱਲ ਧੱਕ ਦਿੱਤਾ ਜਾਂਦਾ। ਤਾਂ ਵੱਡੀ ਅੰਤੜੀ 'ਚ ਆ ਗਿਆ, ਲਾਰਜ ਇੰਟੈਸਟਾਈਨ 'ਚ। ਤਾਂ ਵੱਡੀ ਅੰਤੜੀ ਨੂੰ ਕੋਲਨ ਵੀ ਆਖਿਆ ਜਾਂਦਾ, ਠੀਕ ਹੈ। ਅਗਰ ਤੁਸੀਂ ਇਹਨੂੰ ਸਕਿਪ ਕਰਨਾ ਚਾਹੁੰਦੇ ਹੋ, ਸਕਿਪ ਕਰ ਸਕਦੇ ਹੋ। ਤਾਂ ਵੱਡੀ ਅੰਤੜੀ ਦੇ ਵਿੱਚ ਆਪਾਂ ਇਹ ਲਿਖਣਾ ਹੈ ਕਿ ਇਹ ਪਾਚਨ ਰਸਤੇ ਦਾ ਆਖਰੀ ਹਿੱਸਾ ਹੈ, ਠੀਕ ਹੈ। ਲਾਸਟ 'ਚ ਇੱਥੇ ਪਹੁੰਚਦਾ ਭੋਜਨ। ਛੋਟੀ ਅੰਤੜੀ ਦਾ ਹੀ ਇੱਕ ਤਰ੍ਹਾਂ ਵਿਸਥਾਰ ਹੈ। ਅਣਪਚਿਆ ਭੋਜਨ ਕਿੱਥੇ ਜਾਂਦਾ? ਵੱਡੀ ਅੰਤੜੀ 'ਚ ਜਾਂਦਾ, ਜਿਵੇਂ ਕਿ ਆਪਾਂ ਪਿੱਛੇ ਪੜ੍ਹਿਆ।
ਅਤੇ ਇਸ ਅੰਤੜੀ ਦੇ ਵਿੱਚ ਕੁਝ ਪਾਣੀ ਅਤੇ ਇਸ ਦੀਆਂ ਦੀਵਾਰਾਂ ਰਾਹੀਂ ਖੂਨ ਦੇ ਵਿੱਚ ਜਿਹੜਾ ਹੈ ਚਲਾ ਜਾਂਦਾ। ਵੱਡੀ ਅੰਤੜੀ ਵਿੱਚ ਲੰਘਦੇ ਸਮੇਂ ਜਿਹੜਾ ਅਣਪਚਿਆ ਹੋਇਆ ਭੋਜਨ ਹੈ ਨਾ, ਉਹ ਥੋੜ੍ਹਾ ਸੋਲਿਡ ਬਣ ਜਾਂਦਾ, ਠੋਸ ਬਣ ਜਾਂਦਾ, ਠੀਕ ਹੈ। ਫਿਰ ਮਲ ਦੁਆਰ ਵੱਲ, ਸਾਡੇ ਐਨਸ ਵੱਲ ਵੱਧਦਾ ਹੈਗਾ, ਐਨਲ ਪਾਰਟ ਦੇ ਵੱਲ ਵੱਧਦਾ ਅਤੇ ਮਲ ਦੁਆਰ ਦੇ ਵਿੱਚ ਠੋਸ ਫਜ਼ੂਲ ਪਦਾਰਥ ਕੁਝ ਸਮੇਂ ਲਈ ਜਮ੍ਹਾਂ ਹੋ ਜਾਂਦੇ ਨੇ ਅਤੇ ਫਿਰ ਜਿਹੜੇ ਨੇ ਗੁੱਦਾ ਰਾਹੀਂ ਆਪਣੇ ਬਾਹਰ ਨਿਕਲ ਜਾਂਦੇ ਨੇ, ਠੀਕ ਹੈ। ਤਾਂ functions, process, mechanism of digestive system, ਠੀਕ ਹੈ। ਤਾਂ ਕੀ ਕੀ ਕਾਰਜ ਜਿਹੜਾ ਹੈ ਪਾਚਨ ਪ੍ਰਣਾਲੀ ਕਿਹੜੇ ਕਿਹੜੇ ਕੰਮ ਕਰਦੀ ਹੈ ਜਾਂ ਫਿਰ ਪਾਚਨ ਪ੍ਰਣਾਲੀ ਦੀ ਪ੍ਰਕਿਰਿਆ ਕਿਵੇਂ ਚੱਲਦੀ ਹੈ ਅਤੇ ਕਿੱਦਾਂ ਜਿਹੜਾ ਹੈ ਇਹਦਾ ਕੰਮ ਚੱਲਦਾ, ਠੀਕ ਹੈ। ਤਾਂ ਪਾਚਨ ਪ੍ਰਣਾਲੀ ਦਾ ਕੰਮ ਕੀ ਹੈ? ਭੋਜਨ ਨੂੰ ਪਚਾਉਣਾ, ਸਰੀਰ ਦੇ ਵਿੱਚ ਇਹਨੂੰ ਜਜ਼ਬ ਕਰਨਾ, ਐਬਜ਼ੋਰਬ ਕਰਨਾ। ਪਚਾਉਣ ਦਾ ਅਰਥ ਹੈ ਭੋਜਨ ਨੂੰ ਛੋਟੇ ਛੋਟੇ ਟੁਕੜਿਆਂ 'ਚ ਵੰਡਣਾ, ਤੋੜਨਾ, ਤਾਂ ਕਿ ਉਹ ਸਰੀਰ 'ਚ ਸਮਾ ਜਾਣ। ਤਾਂ ਪਾਚਨ ਪ੍ਰਣਾਲੀ ਦੇ ਕੰਮ ਕਿਹੜੇ ਕਿਹੜੇ ਨੇ? ਇੱਕ ਤਾਂ ਨਿਗਲਣਾ, ਮਤਲਬ ਇਨਜੈਸ਼ਨ, ਠੀਕ ਹੈ। ਤਾਂ ਇਹ ਭੋਜਨ ਨੂੰ ਖੁਰਾਕ ਦੇ ਰਸਤੇ 'ਤੇ ਪਾਉਣਾ ਹੁੰਦਾ, ਨਿਗਲਣਾ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਇਹ ਆਪਾਂ ਗੁਰਾਈ ਅੰਦਰ ਕੀਤੀ, ਉਸ ਤੋਂ ਬਾਅਦ 'ਚ ਜਿਹੜੀ ਇਹ ਨਿਗਲ ਲੈਂਦੇ ਹਾਂ ਆਪਾਂ, ਫਿਰ ਇਹ ਅੱਗੇ ਦਾ ਕੰਮ ਜਿਹੜਾ ਸਟਾਰਟ ਹੋ ਜਾਂਦਾ। ਅਤੇ ਇਹਨਾਂ ਦੇ ਵਿੱਚ ਖਾਣਾ ਪੀਣਾ ਸ਼ਾਮਲ ਹੈ, ਨਿਗਲਣਾ, ਠੀਕ ਹੈ, ਜਿਵੇਂ ਆਪਾਂ ਨਿਗਲਦੇ ਹਾਂ ਚੀਜ਼ਾਂ ਨੂੰ। ਧੱਕਣਾ, ਤਾਂ ਇਸ ਪ੍ਰਕਿਰਿਆ ਦੇ ਵਿੱਚ ਕੀ ਹੁੰਦਾ? ਭੋਜਨ ਦੀ ਖੁਰਾਕ ਦੇ ਰਸਤੇ ਵਿੱਚ ਤੋਰ ਗਤੀ, ਠੀਕ ਹੈ। ਖਮੀਰ ਦਾ ਰਸਾਉ ਵੀ, ਸਿਕ੍ਰੇਸ਼ਨ ਆਫ ਐਂਜ਼ਾਈਮਸ ਹੁੰਦਾ। ਇਹਦੇ ਵਿੱਚ ਕੀ ਹੁੰਦਾ? ਜਿਹੜੇ ਵੱਖ-ਵੱਖ ਤਰ੍ਹਾਂ ਦੇ ਐਂਜ਼ਾਈਮ ਹੁੰਦੇ ਨੇ, ਭੋਜਨ ਨੂੰ ਰਸਾਇਣਿਕ ਤੌਰ ਦੇ ਉੱਤੇ ਕੈਮੀਕਲ ਰਿਐਕਸ਼ਨ ਰਾਹੀਂ ਤੋੜਦੇ ਨੇ। ਮਕੈਨੀਕਲ ਡਾਈਜੈਸ਼ਨ ਦੇ ਵਿੱਚ ਕੀ ਹੁੰਦਾ? ਇਹ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਜਿਹੜਾ ਭੋਜਨ ਨੂੰ ਪੂਰਾ ਯੰਤਰਿਕ ਤੌਰ ਦੇ ਉੱਤੇ, ਮਕੈਨੀਕਲ ਤੌਰ ਦੇ ਉੱਤੇ ਤੋੜਦਾ ਅਤੇ ਕੰਮ ਮੂੰਹ ਦੇ ਵਿੱਚ ਖੁਰਾਕ ਨੂੰ ਚਬਾਉਣ ਦੇ ਨਾਲ ਇਹ ਸਟਾਰਟ ਹੋ ਜਾਂਦਾ ਅਤੇ ਫਿਰ ਜਿਹੜਾ ਹੈ ਇਹ ਮਿਹਦੇ ਦੇ ਵਿੱਚ ਪੱਠਿਆਂ ਨਾਲ ਦੁਆਰਾ ਰਿੜਕਣ ਦਾ ਕੰਮ ਹੁੰਦਾ। ਛੋਟੀ ਅੰਤੜੀ ਦੇ ਵਿੱਚ ਵੀ ਹੋਰ ਰਿੜਕਣਾ ਹੁੰਦਾ। ਤਾਂ ਆਪਾਂ ਜਦੋਂ ਭੋਜਨ ਖਾਂਦੇ ਹਾਂ, ਵੱਡੀ ਗਰਾਈ ਖਾਂਦੇ ਹਾਂ, ਉਸ ਤੋਂ ਬਾਅਦ 'ਚ ਇਹ ਦੰਦ ਤੋੜਦੇ ਨੇ ਉਸ ਨੂੰ ਜਬਾੜੇ, ਠੀਕ ਹੈ। ਉਸ ਤੋਂ ਬਾਅਦ 'ਚ ਇਹ ਹੌਲੀ ਹੌਲੀ ਧੱਕਿਆ ਜਾਂਦਾ, ਠੀਕ ਹੈ। ਫਿਰ ਇਹ ਭੋਜਨ ਨਲੀ ਦੇ ਵਿੱਚ ਜਾਂਦਾ, ਨਾ ਕਿ ਸਾਹ ਨਲੀ ਦੇ ਵਿੱਚ, ਹੈ ਨਾ? ਆਪਾਂ ਨੇ ਕਿਹਾ, ਇਹ ਚੀਜ਼ ਪੜ੍ਹੀ ਹੈ। ਉਸ ਤੋਂ ਬਾਅਦ ਨੀਚੇ ਨੀਚੇ ਜਾਂਦਾ ਜਾਂਦਾ ਜਿਹੜਾ ਹੈਗਾ ਇਹ ਗੋਲ ਬਲੈਡਰ ਦੇ ਵਿੱਚ ਵੀ ਜਿਹੜਾ ਹੈਗਾ ਇਹ ਬਿਲਕੁਲ ਛੋਟੇ ਟੁਕੜਿਆਂ ਦੇ ਵਿੱਚ, ਫਿਰ ਉਸ ਤੋਂ ਬਾਅਦ ਸਮਾਲ ਇੰਟੈਸਟਾਈਨ 'ਚ, ਫਿਰ ਜਿਹੜਾ ਹੈ ਵੱਡੀ ਇੰਟੈਸਟਾਈਨ 'ਚ ਜਾਂਦਾ। ਅਤੇ ਕੈਮੀਕਲ ਡਾਈਜੈਸ਼ਨ ਜਿਹੜੀ ਹੈ ਇਹ ਚੱਲਦੀ ਰਹਿੰਦੀ ਹੈ। ਛੋਟੀ ਮਿਹਦੇ ਤੋਂ ਬਾਅਦ ਛੋਟੀ ਅੰਤੜੀ ਦੇ ਵਿੱਚ ਵੱਖ-ਵੱਖ ਪ੍ਰਕਾਰ ਦੇ ਖਮੀਰਾਂ, ਐਂਜ਼ਾਈਮਾਂ ਦੁਆਰਾ ਕੰਮ ਕੀਤਾ ਜਾਂਦਾ, ਫਿਰ ਇਸ ਨੂੰ ਭੋਜਨ ਨੂੰ ਐਬਜ਼ੋਰਬ ਕੀਤਾ ਜਾਂਦਾ। ਇਹ ਸਾਰਾ ਕੰਮ ਛੋਟੀ ਅੰਤੜੀ, ਮੇਨ ਕੰਮ ਕਿਹਦਾ ਹੁੰਦਾ? ਛੋਟੀ ਅੰਤੜੀ ਦਾ। ਅਤੇ ਭੋਜਨ ਦੇ ਵਿੱਚ ਰਚ ਜਾਣ ਦਾ, ਸਰੀਰ ਦੇ ਵਿੱਚ ਭੋਜਨ ਦੇ ਰਚ ਜਾਣ ਦਾ ਕੰਮ ਸਾਰਾ ਇਹ ਕਰਦੀ ਹੈ। ਇਹ ਪਾਚਨ ਰਸਤੇ ਤੋਂ ਖੂਨ, ਲਿੰਫਟਿਕ ਨਾੜੀਆਂ ਦੇ ਵਿੱਚ ਅਣੂਆਂ ਦੀ ਜਿਹੜੀ ਹੈ ਆਮਦ ਹੁੰਦੀ ਹੈ। ਫਿਰ ਉਸ ਤੋਂ ਬਾਅਦ 'ਚ ਜਿਹੜਾ ਹੈ ਮਲ ਤਿਆਗ ਦਾ ਕੰਮ ਹੁੰਦਾ ਹੈ। ਤਾਂ ਵੱਡੀ ਆਂਤੜੀ ਖੁਰਾਕ ਦੇ ਸੋਖਣ ਅਤੇ ਰਚਨਾ ਵਿੱਚ ਭਾਗ ਨਹੀਂ ਲੈਂਦੀ, ਫਿਰ ਵੀ ਪਾਣੀ, ਲੂਣ ਅਤੇ ਗਲੂਕੋਜ਼ ਇਸ 'ਚ ਰਚ ਜਾਂਦੇ ਨੇ ਅਤੇ ਜਿਹੜੇ ਵੀ ਭੋਜਨ ਪਦਾਰਥ ਹਜਮ ਨਹੀਂ ਹੁੰਦੇ, ਜਜ਼ਬ ਨਹੀਂ ਹੁੰਦੇ, ਇਹ ਮਲ ਦੁਆਰ ਦੁਆਰਾ ਜਿਹੜੇ ਨੇ ਬਾਹਰ ਨਿਕਲ ਜਾਂਦੇ ਨੇ।